ਅੱਜ ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਦੋਰਾਹਾ ਵਿਖੇ ਟ੍ਰੈਫਿਕ ਪੁਲਿਸ ਦੋਰਾਹਾ ਵੱਲੋਂ ਵਿਦਿਆਰਥੀਆਂ ਨੂੰ ਨਵੇਂ ਟ੍ਰੈਫਿਕ ਨਿਯਮ ਬਾਰੇ ਬੜੇ ਸੰਖੇਪ ਵਿੱਚ ਜਾਣੂ ਕਰਵਾਇਆ ਗਿਆ, ਜਿੱਥੇ ਕਿ ਟ੍ਰੈਫਿਕ ਇੰਚਾਰਜ ਦੋਰਾਹਾ ਗੁਰਦੀਪ ਸਿੰਘ ਠੇਕੀ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਬੱਚਿਆਂ ਨੂੰ ਸੰਬੋਧਿਤ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਨਵੇਂ ਬਣੇ ਟ੍ਰੈਫਿਕ ਕਾਨੂੰਨ, ਜਿਸ ਵਿੱਚ ਨਾਬਾਲਿਗ ਬੱਚਿਆਂ ਦੀ ਡਰਾਈਵਿੰਗ ਤੇ ਪਾਬੰਦੀ ਅਤੇ ਕਾਰਵਾਈ ਬਾਰੇ ਜਾਣੂ ਕਰਵਾਇਆ ਅਤੇ ਨਾਲ ਹੀ ਬੱਚਿਆਂ ਨੂੰ ਨਿਯਮਾਂ ਦੀ ਪਾਲਣਾ ਕਰਕੇ ਇੱਕ ਚੰਗੇ ਨਾਗਰਿਕ ਬਣਨ ਲਈ ਪ੍ਰੇਰਿਤ ਕੀਤਾ।
ਮੋਸਟ welcome, ਤੁਸੀਂ ਜ਼ਰੂਰ ਆਓ। ਤੇ ਪੁੱਤਰੋ, ਇਹ ਕਈ ਵਾਰ ਪੰਜਾਬ ਗਵਰਨਮੈਂਟ ਵੱਲੋਂ ਸਨਮਾਨਿਤ ਹੋ ਚੁੱਕੇ ਨੇ, ਕਲੈਪ ਫॉर ਹਿਮ। ਇਹ ਆਪਣੀ ਡਿਊਟੀ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਵਫਾਦਾਰੀ ਦੇ ਨਾਲ ਨਿਭਾਉਂਦੇ ਹੋਏ ਕਈ ਵਾਰ ਸਨਮਾਨਿਤ ਹੋ ਚੁੱਕੇ ਨੇ। ਤੇ ਇੱਕ ਬਹੁਤ ਵੱਡੇ ਮਾਣ ਦੀ ਤੇ ਸਨਮਾਨ ਦੀ ਗੱਲ ਹੁੰਦੀ ਹੈ ਜਦੋਂ ਕਿਸੇ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਉਹਦੇ ਚੰਗੇ ਕੰਮ ਦੇ ਲਈ। ਸੋ ਇੱਕ ਵਾਰ ਹੋਰ ਇਹਨਾਂ ਲਈ ਜਰਾ ਕਲੈਪਿੰਗ ਆਪਣੇ ਤਰੀਕੇ ਨਾਲ। One, two.
Accident ਦਾ ਸ਼ਿਕਾਰ ਹੋ ਜਾਂਦੇ ਨੇ। ਉਹ ਮਾਤਾ ਪਿਤਾ ਕੋਲ ਬਹਿ ਕੇ ਕਦੇ ਦੇਖਿਓ, ਕਦੇ ਦੁੱਖ ਫੋਲ ਕੇ ਦੇਖਿਓ ਵੀ ਉਹਨਾਂ ਦਾ ਜਿਗਰਾ ਕਿੱਡਾ ਹੋਊ ਜਿਹੜਾ ਆਪਣੇ ਮਾਤਾ ਬੱਚੇ ਦਾ ਦੁੱਖ ਆਪਣੇ ਮਨ ਦੇ ਵਿੱਚ ਸਹੀ ਬੈਠਾ। ਪਰ ਆਪਾਂ ਇਹ ਗੱਲ ਨਹੀਂ ਸੋਚਦੇ, ਆਪਾਂ ਇਹ ਨਹੀਂ ਸੋਚਦੇ ਵੀ ਇਹ ਦੁਰਘਟਨਾ ਸਾਡੇ ਨਾਲ ਵੀ ਹੋ ਸਕਦੀ ਹੈ। ਆਪਾਂ ਲਾਪਰਵਾਹੀ ਵਰਤਦੇ ਹਾਂ, ਪਰ ਆਪਾਂ ਨੂੰ ਨਹੀਂ ਵਰਤਣੀ ਚਾਹੀਦੀ। ਪੰਜਾਬ ਸਰਕਾਰ ਦੀਆਂ ਹਦਾਇਤਾਂ ਬਹੁਤ ਸਖਤ ਆ ਗਈਆਂ। ਬਾਲਾਤਰ ਅਫਸਰ ਬਾਰ-ਬਾਰ ਸਾਨੂੰ ਉਤੋਂ ਪ੍ਰੈਸ਼ਰ ਪਾ ਰਹੇ ਨੇ, ਸਖਤ ਹਦਾਇਤਾਂ ਕਰ ਰਹੇ ਨੇ ਵੀ ਜੇਕਰ ਕੋਈ ਬਿਨਾਂ ਲਾਇਸੈਂਸ ਅੰਡਰਏਜ ਬੱਚਾ ਵਹੀਕਲ ਚਲਾਉਂਦਾ ਫੜਿਆ ਗਿਆ ਤਾਂ ਉਹਦੇ ਮਾਤਾ ਪਿਤਾ ਨੂੰ ਤਿੰਨ ਸਾਲ ਦੀ ਕੈਦ ਆ, ਪੱਚੀ ਹਜ਼ਾਰ ਰੁਪਏ ਜੁਰਮਾਨਾ। ਇਸ ਕਰਕੇ ਬੇਨਤੀ ਕਰਨ ਆਇਆ ਤੁਹਾਡੇ ਕੋਲ, ਕਿਉਂਕਿ ਆਪਣਾ ਬਹੁਤ ਵੱਡਾ ਸਕੂਲ ਆ, ਸਟਰੈਂਥ ਬਹੁਤ ਆ ਬੱਚਿਆਂ ਦੀ। ਇਸ ਕਰਕੇ ਬੇਨਤੀ ਕਰਨ ਆਇਆ, ਆਪਦਾ ਪਿਤਾ ਦਾ ਸਮਾਨ ਸਮਝ ਲਓ, ਚਾਹੇ ਸਾਨੂੰ ਪੁਲਿਸ ਦੇ ਥਰੂ ਅਫੀਸਰ ਸਾਹਿਬਾਨ ਦੇ ਤੌਰ ਤੇ ਸਮਝ ਲਓ, ਅਸੀਂ ਬੇਨਤੀ ਕਰਨ ਆਇਆ ਵੀ ਕੋਈ ਵੀ ਬੱਚਾ ਅਣਗਹਿਲੀ ਨਾ ਕਰਿਓ, ਇਹ ਨਾ ਹੋਵੇ ਕਿਸੇ ਬੱਚੇ ਨੂੰ ਇਹ ਮੁਆਵਜ਼ਾ ਝੱਲਣਾ ਪਵੇ, ਬਾਅਦ ਵਿੱਚ ਪਛਤਾਇਆ ਕੁਝ ਨਹੀਂ। ਕੋਈ ਵੀ ਬੱਚਾ ਬਾਹਰ ਵਹੀਕਲ ਨਹੀਂ ਖੜਾਊਗਾ, ਨਾ ਹੀ ਬੱਚਾ ਕੋਈ ਵਹੀਕਲ ਤੇ ਬਾਹਰ ਆਊਗਾ। ਜੇ ਕੋਈ ਬੱਚਾ ਅੰਡਰਏਜ ਫੜਿਆ ਗਿਆ, ਬਿਲਕੁਲ ਵੀ ਬਖਸ਼ਣ ਵਾਲਾ ਖਾਨਾ ਨਹੀਂ ਹੈ।
ਪੰਜਾਬ ਸਰਕਾਰ ਦਾ ਹੁਕਮ ਆ ਬਈ ਬਹੁਤ ਸਖਤੀ ਵਰਤੀ ਜਾਣੀ ਆ, ਪੱਚੀ ਹਜ਼ਾਰ ਰੁਪਇਆ ਜੁਰਮਾਨਾ, ਤਿੰਨ ਸਾਲ ਦੇ ਮਾਤਾ ਪਿਤਾ ਨੂੰ ਕੈਦ ਆ। ਇਸ ਕਰਕੇ ਬੱਚਿਓ, ਬੇਨਤੀ ਕਰਦੇ ਆ ਤੁਹਾਨੂੰ ਬਈ ਕਿਰਪਾ ਕਰਕੇ ਆਪਾਂ ਜਿਹੜੀਆਂ ਪੰਜਾਬ ਸਰਕਾਰ ਨੇ ਉਹਨਾਂ ਦੀ ਪੂਰਨ ਆਪਾਂ ਇਹਨਾਂ ਨੂੰ ਮੰਨਣਾ ਅਤੇ ਆਪਾਂ ਆਪਣੇ ਦੋਸਤਾਂ ਨੂੰ ਵੀ ਮਨਾਉਣਾ। ਸਾਰੇ ਵਾਅਦਾ ਕਰੋ ਇਸ ਕਰ ਬਈ ਆਪਾਂ ਇਹ ਵਹੀਕਲ ਬਿਨਾਂ ਜਿੰਨਾ ਚਿਰ ਲਾਇਸੈਂਸ ਨਹੀਂ ਬਣਦਾ, ਓਨਾ ਚਿਰ ਆਪਾਂ ਵਹੀਕਲ ਲੈ ਕੇ ਨਹੀਂ ਆਵਾਂਗੇ। ਜੇਕਰ ਕਿਸੇ ਨੂੰ ਕੋਈ ਮਜਬੂਰੀ ਆ ਤਾਂ ਉਹ ਆਪਣੇ ਮਾਤਾ ਪਿਤਾ ਨੂੰ ਕਹੋ ਵੀ ਸਾਨੂੰ ਛੱਡ ਕੇ ਆਓ। ਉਹ ਆਪਣੇ ਆਪ ਛੱਡ ਕੇ ਆਉਣਗੇ ਜਿਨ੍ਹਾਂ ਨੇ ਆਪਣਾ ਬੱਚਾ ਪੜ੍ਹਾਉਣਾ।